ਮੈਂ ਅਮਰੀਕ ਸਿੰਘ ਸੇਖੋਂ, ਪ੍ਰਧਾਨ ਪੀਡਬਲਯੂਡੀ ਫੀਲਡ ਤੇ ਵਰਕਸ਼ਾਪ ਵਰਕਰ ਯੂਨੀਅਨ ਕਪੂਰਥਲਾ। ਸਾਥੀਓ, ਅੱਜ ਮੈਂ ਜਿਹੜਾ ਸੱਤਵੀਂ ਵਾਰ, ਲਗਾਤਾਰ ਸੱਤਵੀਂ ਵਾਰ ਸਰਬਸੰਮਤੀ ਨਾਲ ਜ਼ਿਲ੍ਹੇ ਦਾ ਜਿਹੜਾ ਮੈਨੂੰ ਤੁਸੀਂ ਪ੍ਰਧਾਨ ਚੁਣਿਆ ਵਾ, ਮੈਂ ਤੁਹਾਡਾ ਬਹੁਤ ਆਭਾਰੀ ਹਾਂ। ਆਪਾਂ ਜਿਹੜਾ ਇਕੱਠੇ ਹੋ ਕੇ, ਇਕਜੁੱਟ ਹੋ ਕੇ ਜਿਹੜਾ ਵਾ ਆਪਾਂ ਜਿੱਦਾਂ ਪਹਿਲਾਂ ਕੰਮ ਕਰਦੇ ਰਹੇ ਹਾਂ, ਇਸੇ ਤਰ੍ਹਾਂ ਹੀ ਕੰਮ ਕਰਦੇ ਰਹਾਂਗੇ। ਪੰਜਾਬ ਸਰਕਾਰ ਕੋਲੋਂ ਆਪਾਂ ਇਕੱਠੇ ਹੋ ਕੇ ਜਿਹੜਾ ਹੁਣ ਵੀ ਤਿੰਨ ਸਤੰਬਰ ਨੂੰ ਆਪਾਂ ਵਿਧਾਨ ਸਭਾ ਸੈਸ਼ਨ ਦੇ ਪ੍ਰੋਗਰਾਮ ਰੱਖਿਆ ਵਾ, ਉੱਥੇ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਨੀ ਆ, ਤਾਂ ਹੀ ਆਪਾਂ ਜਿਹੜੀਆਂ ਉਹ ਮੰਗਾਂ ਮਨਵਾ ਸਕਾਂਗੇ।